ਜਲੰਧਰ ਦੀ ਰੇਚਲ ਗੁਪਤਾ ਨੇ ਮਿਸ ਗ੍ਰੈਂਡ ਇੰਟਰਨੈਸ਼ਨਲ 2024 ਦਾ ਖਿਤਾਬ ਜਿੱਤ ਕੇ ਇਤਿਹਾਸ ਰਚ ਦਿੱਤਾ ਸੀ, ਪਰ ਹੁਣ ਖਿਤਾਬ ਜਿੱਤਣ ਤੋਂ ਲਗਭਗ 1 ਸਾਲ ਬਾਅਦ ਉਸ ਤੋਂ ਤਾਜ ਵਾਪਸ ਲੈ ਲਿਆ ਗਿਆ ਹੈ। ਇਸ ਦਾ ਐਲਾਨ ਸੁੰਦਰਤਾ ਮੁਕਾਬਲੇ ਵੱਲੋਂ ਕੀਤਾ ਗਿਆ ਹੈ। ਹਾਲਾਂਕਿ ਰੇਚਲ ਗੁਪਤਾ ਦਾ ਦਾਅਵਾ ਹੈ ਕਿ ਉਸਨੇ ਖੁਦ ਇਹ ਫੈਸਲਾ ਬਹੁਤ ਹੀ ਭਾਰੇ ਮਨ ਨਾਲ ਲਿਆ ਹੈ। ਰੇਚਲ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਉਸਨੇ ਤਾਜ ਵਾਪਸ ਕਰਨ ਦੇ ਕਾਰਨ ਸੁੰਦਰਤਾ ਮੁਕਾਬਲੇ ਦੇ ਜ਼ਹਿਰੀਲੇ ਵਾਤਾਵਰਣ ਦਾ ਹਵਾਲਾ ਦਿੱਤਾ ਹੈ। ਤੇ ਰੇਚਲ ਗੁਪਤਾ ਨੇ ਆਪਣੀ ਪੋਸਟ ਵਿੱਚ ਲਿਖਿਆ ਕਿ ਦੁਨੀਆ ਭਰ ਦੇ ਮੇਰੇ ਸਾਰੇ ਸਮਰਥਕਾਂ ਨੂੰ, ਜੇਕਰ ਇਸ ਖਬਰ ਨੇ ਤੁਹਾਨੂੰ ਨਿਰਾਸ਼ ਕੀਤਾ ਹੈ ਤਾਂ ਮੈਂ ਸੱਚਮੁੱਚ ਮੈਨੂੰ ਅਫਸੋਸ ਹੈ, ਪਰ ਮੇਰੇ ਨਾਲ ਖੜੇ ਰਹਿਣ ਲਈ ਤੁਹਾਡਾ ਧੰਨਵਾਦ। ਕਿਰਪਾ ਕਰਕੇ ਸਮਝੋ ਕਿ ਇਹ ਫੈਸਲਾ ਮੇਰੇ ਲਈ ਕੋਈ ਆਸਾਨ ਫੈਸਲਾ ਨਹੀਂ ਸੀ, ਪਰ ਇਹ ਮੇਰੇ ਲਈ ਸਭ ਤੋਂ ਵਧੀਆ ਫੈਸਲਾ ਸੀ। ਸੱਚਾਈ ਜਲਦੀ ਸਾਰੇ ਦੇ ਸਾਹਮਣੇ ਆ ਜਾਵੇਗੀ। ਰੇਚਲ ਗੁਪਤਾ ਨੇ ਇੱਕ ਪੋਸਟ ਦੇ ਵਿੱਚ ਆਪਣੀ ਗੱਲ ਤਾਂ ਦੱਸ ਦਿੱਤੀ, ਪਰ ਸੰਸਥਾ ਦਾ ਕੁਝ ਹੋਰ ਹੀ ਕਹਿਣਾ ਹੈ। ਸੁੰਦਰਤਾ ਮੁਕਾਬਲੇਬਾਜ਼ ਦਾ ਕਹਿਣਾ ਹੈ ਕਿ ਉਹਨਾਂ ਨੇ ਖੁਦ ਰੇਚਲ ਨੂੰ ਇਸ ਅਹੁਦੇ ਤੋਂ ਹਟਾ ਦਿੱਤਾ ਹੈ ਤੇ ਉਹ ਹੁਣ ਇਸ ਸਿਰਲੇਖ ਦੀ ਵਰਤੋਂ ਕਰਨ ਦੇ ਹੱਕਦਾਰ ਨਹੀਂ ਹੈ। ਇੱਕ ਅਧਿਕਾਰਕ ਐਲਾਨ ਕਰਕੇ ਮਿਸ ਗ੍ਰੈਂਡ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਨੇ ਸਪਸ਼ਟ ਕੀਤਾ ਕਿ ਉਹ ਮਿਸ ਰੇਚਲ ਗੁਪਤਾ ਨੂੰ ਇਸੇ ਪਲ ਤੋਂ ਬਰਖਾਸਤ ਕਰ ਰਹੇ ਨੇ ਤੇ ਇਹ ਫੈਸਲਾ ਆਪਣੇ ਨਿਰਧਾਰਿਤ ਫਰਜ਼ਾਂ ਨੂੰ ਨਿਭਾਉਣ ਵਿੱਚ ਅਸਫਲ ਰਹਿਣ, ਸੰਗਠਨ ਦੀ ਪੂਰਵ ਇਜਾਜ਼ਤ ਤੋਂ ਬਿਨਾਂ ਬਾਹਰੀ ਪ੍ਰੋਜੈਕਟਾਂ ਵਿੱਚ ਸ਼ਾਮਲ ਹੋਣ ਕਾਰਨ ਲਏ ਜਾ ਸਕਦੇ ਨੇ। ਤੇ ਮਿਸ ਰੇਚਲ ਗੁਪਤਾ ਹੁਣ ਮਿਸ ਗ੍ਰੈਂਡ ਇੰਟਰਨੈਸ਼ਨਲ 2024 ਦੇ ਖਿਤਾਬ ਵਰਤਣ ਦਾ ਤਾਜ ਪਾਉਣ ਦੇ ਯੋਗ ਨਹੀਂ ਨੇ। ਜਲੰਧਰ ਦੀ ਰੇਚਲ ਗੁਪਤਾ ਨੇ ਮਿਸ ਗ੍ਰੈਂਡ ਇੰਟਰਨੈਸ਼ਨਲ 2024 ਦਾ ਖਿਤਾਬ ਜਿੱਤ ਕੇ ਇਤਿਹਾਸ ਰਚ ਦਿੱਤਾ ਸੀ, ਪਰ ਹੁਣ ਖਿਤਾਬ ਜਿੱਤਣ ਤੋਂ ਲਗਭਗ 1 ਸਾਲ ਬਾਅਦ ਉਸ ਤੋਂ ਤਾਜ ਵਾਪਸ ਲੈ ਲਿਆ ਗਿਆ ਹੈ। ਇਸ ਦਾ ਐਲਾਨ ਸੁੰਦਰਤਾ ਮੁਕਾਬਲੇ ਵੱਲੋਂ ਕੀਤਾ ਗਿਆ ਹੈ। ਹਾਲਾਂਕਿ ਰੇਚਲ ਗੁਪਤਾ ਦਾ ਦਾਅਵਾ ਹੈ ਕਿ ਉਸਨੇ ਖੁਦ ਇਹ ਫੈਸਲਾ ਬਹੁਤ ਹੀ ਭਾਰੇ ਮਨ ਨਾਲ ਲਿਆ ਹੈ। ਰੇਚਲ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਉਸਨੇ ਤਾਜ ਵਾਪਸ ਕਰਨ ਦੇ ਕਾਰਨ ਸੁੰਦਰਤਾ ਮੁਕਾਬਲੇ ਦੇ ਜ਼ਹਿਰੀਲੇ ਵਾਤਾਵਰਣ ਦਾ ਹਵਾਲਾ ਦਿੱਤਾ ਹੈ। ਤੇ ਰੇਚਲ ਗੁਪਤਾ ਨੇ ਆਪਣੀ ਪੋਸਟ ਵਿੱਚ ਲਿਖਿਆ ਕਿ ਦੁਨੀਆ ਭਰ ਦੇ ਮੇਰੇ ਸਾਰੇ ਸਮਰਥਕਾਂ ਨੂੰ, ਜੇਕਰ ਇਸ ਖਬਰ ਨੇ ਤੁਹਾਨੂੰ ਨਿਰਾਸ਼ ਕੀਤਾ ਹੈ ਤਾਂ ਮੈਂ ਸੱਚਮੁੱਚ ਮੈਨੂੰ ਅਫਸੋਸ ਹੈ, ਪਰ ਮੇਰੇ ਨਾਲ ਖੜੇ ਰਹਿਣ ਲਈ ਤੁਹਾਡਾ ਧੰਨਵਾਦ। ਕਿਰਪਾ ਕਰਕੇ ਸਮਝੋ ਕਿ ਇਹ ਫੈਸਲਾ ਮੇਰੇ ਲਈ ਕੋਈ ਆਸਾਨ ਫੈਸਲਾ ਨਹੀਂ ਸੀ, ਪਰ ਇਹ ਮੇਰੇ ਲਈ ਸਭ ਤੋਂ ਵਧੀਆ ਫੈਸਲਾ ਸੀ। ਸੱਚਾਈ ਜਲਦੀ ਸਾਰੇ ਦੇ ਸਾਹਮਣੇ ਆ ਜਾਵੇਗੀ। ਰੇਚਲ ਗੁਪਤਾ ਨੇ ਇੱਕ ਪੋਸਟ ਦੇ ਵਿੱਚ ਆਪਣੀ ਗੱਲ ਤਾਂ ਦੱਸ ਦਿੱਤੀ, ਪਰ ਸੰਸਥਾ ਦਾ ਕੁਝ ਹੋਰ ਹੀ ਕਹਿਣਾ ਹੈ। ਸੁੰਦਰਤਾ ਮੁਕਾਬਲੇਬਾਜ਼ ਦਾ ਕਹਿਣਾ ਹੈ ਕਿ ਉਹਨਾਂ ਨੇ ਖੁਦ ਰੇਚਲ ਨੂੰ ਇਸ ਅਹੁਦੇ ਤੋਂ ਹਟਾ ਦਿੱਤਾ ਹੈ ਤੇ ਉਹ ਹੁਣ ਇਸ ਸਿਰਲੇਖ ਦੀ ਵਰਤੋਂ ਕਰਨ ਦੇ ਹੱਕਦਾਰ ਨਹੀਂ ਹੈ। ਇੱਕ ਅਧਿਕਾਰਕ ਐਲਾਨ ਕਰਕੇ ਮਿਸ ਗ੍ਰੈਂਡ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਨੇ ਸਪਸ਼ਟ ਕੀਤਾ ਕਿ ਉਹ ਮਿਸ ਰੇਚਲ ਗੁਪਤਾ ਨੂੰ ਇਸੇ ਪਲ ਤੋਂ ਬਰਖਾਸਤ ਕਰ ਰਹੇ ਨੇ ਤੇ ਇਹ ਫੈਸਲਾ ਆਪਣੇ ਨਿਰਧਾਰਿਤ ਫਰਜ਼ਾਂ ਨੂੰ ਨਿਭਾਉਣ ਵਿੱਚ ਅਸਫਲ ਰਹਿਣ, ਸੰਗਠਨ ਦੀ ਪੂਰਵ ਇਜਾਜ਼ਤ ਤੋਂ ਬਿਨਾਂ ਬਾਹਰੀ ਪ੍ਰੋਜੈਕਟਾਂ ਵਿੱਚ ਸ਼ਾਮਲ ਹੋਣ ਕਾਰਨ ਲਏ ਜਾ ਸਕਦੇ ਨੇ। ਤੇ ਮਿਸ ਰੇਚਲ ਗੁਪਤਾ ਹੁਣ ਮਿਸ ਗ੍ਰੈਂਡ ਇੰਟਰਨੈਸ਼ਨਲ 2024 ਦੇ ਖਿਤਾਬ ਵਰਤਣ ਦਾ ਤਾਜ ਪਾਉਣ ਦੇ ਯੋਗ ਨਹੀਂ ਨੇ।